ਰੂਆਲ ਛੰਦ ਤਵ ਪ੍ਰਸਾਦ। ਆਦਿ ਰੂਪ ਅਨਾਦਿ ਮੂਰਤ, ਅਜੋਨ ਪੁਰਖ ਅਪਾਰ। ਸਰਬ ਮਾਨ ਤ੍ਰਿਮਾਨ ਦੇਵ, ਅਭੇਵ ਆਦਿ ਉਦਾਰ। ਸਰਬ ਪਾਲਕ ਸਰਬ ਘਾਲਕ, ਸਰਬ ਕੋ ਪੁਨ ਕਾਲ। ਜਤਰ ਤਤਰ ਬਿਰਾਜਹੀ, ਅਵਧੂਤ ਰੂਪ ਰਸਾਲ। ਨਾਮ ਠਾਮ ਨਾ ਜਾਤ ਜਾ ਕਰ, ਰੂਪ ਰੰਗ ਨਾ ਰੇਖ। ਆਦਿ ਪੁਰਖ ਉਦਾਰ ਮੂਰਤ, ਅਜੋਨ ਆਦਿ ਅਸੇਖ। ਦੇਸ ਔਰ ਨਾ ਭੇਸ ਜਾ ਕਰ, ਰੂਪ ਰੇਖ ਨਾ ਰਾਗ। ਜਤਰ ਤਤਰ ਦਿਸਾ ਵਿਸਾ, ਹੋਏ ਫੈਲਿਓ ਅਨੁਰਾਗ। ਨਾਮ ਕਾਮ ਵਿਹੀਨ ਪੇਖਤ, ਧਾਮ ਹੂੰ ਨਹਿ ਜਾਹੇ। ਸਰਬ ਮਾਨ ਸਰਬੱਤਰ ਮਾਨ, ਸਦੈਵ ਮਾਨਤ ਤਾਹੇ। ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ। ਖੇਲ ਖੇਲ ਅਖੇਲ ਖੇਲਨ, ਅੰਤ ਕੋ ਫਿਰ ਏਕ। ਦੇਵ ਭੇਵ ਨਾ ਜਾਣਈ, ਜਿਹ ਬੇਦ ਔਰ ਕਤੇਬ। ਰੂਪ ਰੰਗ ਨਾ ਜਾਤ ਪਾਤ, ਸੋ ਜਾਣਈ ਕਿਹ ਜੇਬ।
ਇਹ ਦੋਨਾਂ ਥਾਈਂ ਵਿਸਰਾਮ ਲੱਗ ਜਾਣਗੇ, ਇਹਦੇ 'ਚ ਭਰਮ ਨਹੀਂ ਕਰਨਾ ਖਾਲਸੇ ਨੇ। ਜੇ ਤੇ ਵੀ ਲੱਗ ਜਾਂਦਾ, ਦੇਵ ਭੇਵ ਨਾ ਜਾਣਈ ਜਿਹ ਵੇਦ ਔਰ ਕਤੇਬ, ਨਾਲ ਦੇਵ ਭੇਵ ਨਾ ਜਾਣਹੀ ਜੇ ਵੇਦ ਔਰ ਕਤੇਬ, ਦੋਨੀ ਪਾਸੀ ਦੇਹਲੀ ਦੀਪਕ ਹੈ। ਇਹ ਇਹਨਾਂ ਵਿਸਰਾਮਾਂ ਦਾ ਕੋਈ ਖਿਆਲ ਐਸਾ ਨਹੀਂ। ਉਹ ਵਿਸਰਾਮ ਜ਼ਰੂਰੀ ਨੇ ਜਿੱਥੇ ਅਰਥ ਦਾ ਨਿਰਥ ਹੋ ਜਾਵੇ, ਉਹ ਵਿਸਰਾਮ ਬਿਲਕੁਲ ਜ਼ਰੂਰੀ ਹਨ। ਆਮ ਤੌਰ ਤੇ ਦਸਮ ਮਹਾਰਾਜ ਦੀ ਬਾਣੀ ਦੇ ਅੰਦਰ ਸਵਈਏ ਕਵਿਤ ਉਹਨਾਂ ਦੇ ਆਪ ਹੀ ਤੁਹਾਡੀ ਰਸਨਾ ਦੇ ਉੱਤੇ ਵਿਸਰਾਮ ਚਾਲ ਦੇ ਨਾਲ ਚਲੇ ਜਾਣਗੇ। ਉੱਥੇ ਚਾਲ ਬਦਲ ਦੇਣੀ ਹੈ ਜਿੱਥੇ ਅਰਥ ਦਾ ਨਿਰਥ ਹੁੰਦਾ ਹੋਵੇ। ਜੇ ਅਰਥ ਦਾ ਨਿਰਥ ਨਹੀਂ ਹੁੰਦਾ ਤਾਂ ਚਾਲ ਉਸੇ ਤਰ੍ਹਾਂ ਖਾਲਸੇ ਨੇ ਰੱਖਣੀ ਹੈ। ਹਾਂਜੀ।
ਦੇਵ ਭੇਵ ਨਾ ਜਾਣਈ, ਜਿਹ ਬੇਦ ਔਰ ਕਤੇਬ। ਰੂਪ ਰੰਗ ਨਾ ਜਾਤ ਪਾਤ, ਸੋ ਜਾਣਈ ਕਿਹ ਜੇਬ। ਤਾਤ ਮਾਤ ਨਾ ਜਾਤ ਜਾ ਕਰ, ਜਨਮ ਮਰਨ ਵਿਹੀਨ। ਚੱਕਰ ਬੱਕਰ ਫਿਰੈ ਚਤਰ ਚੱਕ, ਮਾਨਈ ਪੁਰ ਤੀਨ। ਲੋਕ 14 ਕੇ ਬਿਖੈ, ਜਗ ਜਾਪਈ ਜਿਹ ਜਾਪ। ਆਦ ਦੇਵ ਅਨਾਦ ਮੂਰਤ, ਥਾਪਿਓ ਸਭੈ ਜਿਹ ਥਾਪ। ਪਰਮ ਰੂਪ ਪੁਨੀਤ ਮੂਰਤ, ਪੂਰਨ ਪੁਰਖ ਅਪਾਰ। ਸਰਬ ਵਿਸਵ ਰਚਿਓ ਸੰਯਮ ਭਵ, ਗੜਨ ਭੰਜਨ ਹਾਰ। ਕਾਲਹੀਨ ਕਲਾ ਸੰਜੋਗਤ, ਅਕਾਲ ਪੁਰਖ ਆਦੇਸ। ਧਰਮ ਧਾਮ ਸੋ ਭਰਮ ਰਹਿਤ, ਅਭੂਤ ਅਲਖ ਅਭੇਸ।
ਅੰਗ ਰਾਗ ਨਾ ਰੰਗ ਜਾ ਕਹ, ਜਾਤ ਪਾਤ ਨਾ ਨਾਮ। ਗਰਬ ਗੰਜਨ ਦੁਸ਼ਟ ਭੰਜਨ ਮੁਕਤਦਾਇਕ ਕਾਮ। ਆਪ ਰੂਪ ਅਮੀਕ ਅਨ ਉਸਤਤ, ਏਕ ਪੁਰਖ ਅਵਧੂਤ। ਗਰਬ ਗੰਜਨ ਸਰਬ ਭੰਜਨ ਆਦ ਰੂਪ ਅਸੂਤ। ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ। ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਿਤਪਾਰ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਭੇਖ। ਸਰਬ ਸ਼ਾਸਤਰ ਨ ਜਾਣਈ ਜਿਹ ਰੂਪ ਰੰਗ ਅਰ ਰੇਖ। ਪਰਮ ਵੇਦ ਪੁਰਾਨ ਜਾ ਕਹੈ ਨੇਤ ਭਾਖਤ ਨਿਤ। ਕੋਟ ਸਿਮਰਤ ਪੁਰਾਨ ਸ਼ਾਸਤਰ ਨਾ ਆਵਹੀ ਬਹੁ ਚਿਤ। ਮਦ ਭਰ ਛੰਦ ਤੁੈ ਪ੍ਰਸਾਦ।
ਖਾਲਸਾ ਜੀ, ਕਈਆਂ ਪਾਠਾਂ ਦੇ ਵਿੱਚ ਗੁਟਕਿਆਂ 'ਚ ਈੜੀ ਪਾਠ ਵੀ ਹੈ, ਇਸ ਕਰਕੇ ਉਹ ਪਠੰਤਰ ਸਮਝ ਲੈਣਾ, ਵਾਸਤਵ ਵਿੱਚ ਹਾਹਾ ਹੀ ਹੈ। ਨਾ ਆਵਹੀ ਬਹੁ ਚਿੱਤ, ਆਵਈ ਪਾਠ ਵੀ ਕਈਆਂ ਥਾਵਾਂ ਤੇ ਤੁਸੀਂ ਤੱਕੋਗੇ, ਲੇਕਿਨ ਮੁੱਖ ਹੀ ਪਾਠ ਹੈ ਜਿਹੜਾ ਆਵਹੀ ਹੈ। ਹਾਂਜੀ, ਮਧ ਭਰ ਛੰਦ।
ਮਦ ਭਰ ਛੰਦ ਤੁੈ ਪ੍ਰਸਾਦ। ਗੁਣ ਗਨ ਉਦਾਰ ਮਹਿਮਾ ਅਪਾਰ। ਆਸਨ ਅਭੰਗ ਉਪਮਾ ਅਨੰਗ। ਅਨਭਉ ਪ੍ਰਕਾਸ਼ ਨਿਸਦਨ ਅਨਾਸ। ਆਜਾਨ ਬਾਹੋ ਸਾਹਾਨ ਸਾਹੋ। ਰਾਜਾਨ ਰਾਜ ਭਾਨਾਨ ਭਾਨ। ਦੇਵਾਨ ਦੇਵ ਉਪਮਾ ਮਹਾਨ। ਇੰਦਰਾਨ ਇੰਦਰ ਬਾਲਾਨ ਬਾਲ। ਰੰਕਾਨ ਰੰਕ ਕਾਲਾਨ ਕਾਲ। ਅਨਭੂਤ ਅੰਗ ਆਭਾ ਅਭੰਗ। ਗਤ ਮਿਤ ਅਪਾਰ ਗੁਣ ਗਨ ਉਦਾਰ। ਮੁਨ ਗਨ ਪ੍ਰਣਾਮ ਨਿਰਭੈ ਨਿਕਾਮ। ਅਤ ਦੁਤ ਪ੍ਰਚੰਡ ਮਿਤ ਗਤ ਅਖੰਡ। ਅਲਿਸੈ ਕਰਮ ਅਦ੍ਰਿਸੈ ਧਰਮ। ਸਰਬਾ ਪ੍ਰਣਾਢਿ ਅਨਡੰਡ ਬਾਢਿ।